ਸਾਚਾ ਸਾਹਿਬ ਸਾਚ ਨਾਇ, ਭਾਖਿਆ ਭਾਉ ਅਪਾਰ। ਆਖੈ ਮੰਗੈ ਦੇ ਦੇ, ਦਾਤ ਕਰੇ ਦਾਤਾਰ। ਸਾਚਾ ਸਾਹਿਬ ਸਾਚ ਨਾਇ, ਭਾਖਿਆ ਭਾਉ ਅਪਾਰ। ਆਖੈ ਮੰਗੈ ਦੇ ਦੇ, ਦਾਤ ਕਰੇ ਦਾਤਾਰ। ਫੇਰ ਕੀ ਅੱਗੇ ਰਖੀਐ, ਜਿ ਤਿਸੈ ਦਰਬਾਰ। ਮੋਹ ਕੀ ਬੋਲਣ ਇਹ ਬੋਲਣ ਬੋਲੀਐ, ਜਿਤ ਸੁਣ ਤਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ, ਵਡਿਆਈ ਵਿਚਾਰ। ਕਰਮੀ ਆਵੇ ਕਪੜਾ, ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ, ਸਭ ਆਪੇ ਸਚਿਆਰ। ਕਰਮੀ ਆਵੈ ਕੱਪੜਾ, ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ, ਸਭ ਆਪੇ ਸਚਿਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Welcome ਆਪਦਾ Ek Gursikh Ek Gursikh -Gurnoor Singh ਚੈਨਲ ਤੇ। ਅੱਜ ਸਾਡੇ ਜਪੁਜੀ ਸਾਹਿਬ ਦੇ ਚੌਥੀ ਭਾ ਚੌਥੀ ਪੌੜੀ ਤੇ ਅਸੀਂ ਵਿਆਖਿਆ ਤੇ ਪਹੁੰਚ ਚੁੱਕੇ ਹਾਂ ਅੱਜ ਗੁਰੂ ਸਾਹਿਬਾਂ ਦੀ ਕਿਰਪਾ ਨਾਲ। ਤੇ ਬੇਨਤੀ ਹੈ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਪੂਰੀ ਦੇਖਿਆ ਕਰੋ ਤਾਂ ਜੋ ਜੋ ਗਲਤੀ ਹੋਵੇ ਆਪ ਜੀ ਨੂੰ ਪਤਾ ਲੱਗ ਸਕੇ ਤੇ ਅਸੀਂ ਵੀ ਤੁਸੀਂ ਕਮੈਂਟ ਵਿੱਚ ਦੱਸੋ ਤੇ ਅਸੀਂ ਸੁਧਾਰ ਸਕੀਏ। ਇਸ ਕਰਕੇ ਵੀਡੀਓ ਜਿਹੜੀ ਪੂਰੀ ਦੇਖਿਆ ਕਰੋ ਤੇ ਲਾਈਕ ਸ਼ੇਅਰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ ਜੀ। ਆਓ ਹੁਣ, ਕਿਉਂਕਿ ਦੇਖੋ ਲਾਈਕ ਨਾ ਨਾ ਤੁਹਾਡਾ ਕੋਈ ਫਾਇਦਾ ਹੋਣਾ, ਨਾ ਮੇਰਾ ਕੋਈ ਫਾਇਦਾ ਹੋਣਾ, ਬਸ ਇੱਕ ਹੌਸਲਾ ਵਧਣਾ ਮੇਰਾ, ਠੀਕ ਹੈ ਜ਼ਰੂਰ। ਤਾਂ ਹੁਣ ਜਿਹੜਾ ਹੈ ਬਿਨਾਂ ਆਪਾਂ ਸਮਾਂ ਵਿਅਰਥ ਕਰਦੇ ਹੋਏ ਸ਼ੁਰੂ ਕਰੀਏ ਚੌਥੀ ਪੌੜੀ ਦੀ ਵਿਚਾਰ। ਇਸ ਤਰ੍ਹਾਂ ਹੀ ਰੋਜ਼ ਰੋਜ਼ ਆਉਂਦੀਆਂ ਰਹਿਣਗੀਆਂ, ਕੱਲ੍ਹ ਨੂੰ ਪੰਜਵੀਂ, ਫਿਰ ਛੇਵੀਂ, ਸੱਤਵੀਂ, ਇਸ ਤਰ੍ਹਾਂ। ਸਾਚਾ ਸਾਹਿਬ ਸਾਚਾ, ਸਦਾ ਥਿਰ ਰਹਿਣ ਵਾਲਾ, ਸੱਚਾ ਪਰਮਾਤਮਾ। ਸੱਚਾ ਦਾ ਅਰਥ ਹੁੰਦਾ ਥਿਰ ਰਹਿਣ ਵਾਲਾ, ਹੋਂਦ ਹੋਂਦ ਵਾਲਾ। ਸਾਚਾ ਸਾਹਿਬ ਸਾਚ ਨਾਇ, ਉਹਦਾ ਨਾਮ ਵੀ ਜੋ ਸਾਚਾ ਆਪ ਹੈ, ਉਹਦਾ ਜੋ ਸਦਾ ਥਿਰ ਰਹਿਣ ਵਾਲਾ, ਉਹਦਾ ਨਾਮ ਵੀ ਜਿਹੜਾ ਸਦਾ ਥਿਰ ਰਹਿਣ ਵਾਲਾ ਸੱਚਾ ਹੀ ਹੈ। ਸਾਚਾ ਸਾਹਿਬ ਸਾਚ ਨਾਇ, ਨਾਇ ਦਾ ਅਰਥ ਨਾਮ, ਨਿਯਮ। ਭਾਖਿਆ ਅਰਥਾਤ ਬੋਲੀ। ਹੁਣ ਜਿਵੇਂ ਮਾਲਵੇ ਤੁਸੀਂ ਚੱਲ ਜਾਓ, ਮਾਲਵੇ ਕੁਛ ਹੋਰ ਕਹਿੰਦੇ ਆ ਕਿਸੇ ਚੀਜ਼ ਨੂੰ। ਇੱਧਰ ਹੁਣ ਮੰਨ ਲਓ ਪਿੰਡਾਂ ਵੱਲ, ਪਿੰਡਾਂ ਅਮਰਤੀ ਕਹਿੰਦੇ ਆ, ਆਪਣੇ ਸ਼ਹਿਰ 'ਚ ਕੜ੍ਹੀ ਕਹਿੰਦੇ ਆ। ਪਿੰਡਾਂ 'ਚ ਚੌਲ ਕਹਿੰਦੇ ਆ, ਇੱਥੇ ਅਸੀਂ ਚਾਵਲ ਕਹਿੰਦੇ ਆ ਸ਼ਹਿਰਾਂ 'ਚ। ਤਾਂ ਸਾਡੀ ਬੋਲੀ ਬੋਲੀ ਦਾ ਫਰਕ ਹੁੰਦਾ ਹੈ। ਭਾ ਭਾਖਿਆ ਦਾ ਅਰਥ ਹੁੰਦਾ ਬੋਲੀ। ਭਾਖਿਆ ਸ਼ਬਦ ਵਰਤਿਆ ਜਾਂਦਾ ਅੰਮ੍ਰਿਤਸਰ 'ਚ ਤੇ ਅਰਥ ਇੱਕੋ ਹੀ ਹੈ। ਸਾਚਾ ਸਾਹਿਬ ਸਾਚ ਨਾਇ, ਭਾਖਿਆ ਭਾਉ ਅਪਾਰ।
ਭਾਖਿਆ ਭਾਉ, ਭਾਖਿਆ ਕਿਹੜੀ, ਬੋਲੀ ਕਿਹਦੀ, ਕਿਹੜੀ ਹੈ? ਭਾਉ। ਭਾਉ ਦਾ ਪ੍ਰੇਮ, ਅਪਾਰ, ਅਪਾਰ, ਬੇਅੰਤ। ਕਹਿੰਦੇ ਉਹਦੀ ਪ੍ਰੇਮ ਦੀ ਜਿਹੜੀ ਹੈ ਉਹਦੀ ਬੋਲੀ ਉਹ ਬੇਅੰਤ ਹੈ, ਬੇਅੰਤ, ਅੰਤ ਉਹਦਾ ਅੰਤ ਨਹੀਂ, ਉਹਦਾ ਪਾਰ ਨਹੀਂ ਹੈ ਕੋਈ। ਆਖੇ ਮੰਗੇ ਦੇ ਦੇ, ਆਖੇ ਆਖਦੇ ਹਾਂ, ਮੰਗੇ ਦੇ ਦੇ, ਮੰਗ ਕੇ ਦੇ ਦੇ। ਕਹਿੰਦੇ ਅਸੀਂ ਆਖਦੇ ਹਾਂ, ਅਰਦਾਸ ਅਰਦਾਸ ਕਰਦੇ ਹਾਂ, ਪਰਮਾਤਮਾ ਸਾਨੂੰ ਦੇ। ਆਖੇ ਮੰਗੇ ਦੇ ਦੇ, ਉਹ ਦਿੰਦਾ ਸਾਨੂੰ। ਦਾ ਦੇਖੋ, ਪਹਿਲੇ ਦਾ ਅਰਥ ਹੈ ਦੇ ਦਾ, ਆਖੇ ਮੰਗੇ ਦੇ ਦਾ ਪਹਿਲੇ ਦਾ ਅਰਥ ਹੈ ਵੀ ਮੰਗਦੇ ਹਾਂ ਸਾਨੂੰ ਦੇ। ਦੂਜੇ ਦੇ ਦਾ ਅਰਥ ਹੈ ਦਿੰਦਾ ਹੈ। ਪਹਿਲੇ ਦੇ ਦਾ ਅਰਥ ਹੈ ਵੀ ਦੇ, ਦੂਜੇ ਦਾ ਅਰਥ ਹੈ ਉਹ ਦਿੰਦਾ ਹੈ। ਆਖੇ ਮੰਗੈ ਦੇ ਦੇਹ, ਦਾਤ ਕਰੇ ਦਾਤਾਰ। ਉਹ ਦਾਤਾਰ ਜਿਹੜਾ ਦਾਤਾਂ ਦੇਣ ਵਾਲਾ, ਉਹ ਦਾਤ ਦਿੰਦਾ ਹੈ। ਫਿਰ ਕੀ ਅੱਗੇ ਰੱਖੀਐ? ਕਹਿੰਦੇ ਫਿਰ ਹੁਣ ਦੇਖੋ, ਪੰਜਾਬੀ 'ਚ ਜੇ ਫੇਰ ਪਾਉਣਾ ਹੋਵੇ ਕਿੱਦਾਂ ਪਾਵਾਂਗੇ? ਫੱਫਾ ਉੱਪਰ ਲਾਂ ਤੇ ਰਾਰਾ। ਇੱਥੇ ਜਿਹੜਾ ਫੱਫਾ ਨੂੰ ਲਾਂ ਏ, ਰਾਰੇ ਨੂੰ ਸਿਹਾਰੀ ਹੈ, ਦਾ ਅਰਥ ਹੈ ਸਾਰੀਆਂ ਦਾਤਾਂ, ਜੇ ਸਾਰੀਆਂ ਦਾਤਾਂ। ਫਿਰ ਕੀ ਅੱਗੇ, ਕੀ ਨਹੀਂ ਬੋਲਣਾ, ਕੇ ਸਿਹਾਰੀ ਹੈ, ਕੇ ਅੱਗੇ ਰੱਖੀਐ, ਅੱਗੇ। ਕਹਿੰਦੇ ਫਿਰ ਕੀ ਮੈਂ ਅੱਗੇ ਰੱਖਾਂ, ਫਿਰ ਕੀ ਉਹਨੂੰ ਭੇਟਾ ਦੇਵਾਂ ਪਰਮਾਤਮਾ ਨੂੰ? ਜਿਤ ਦਿਸੈ ਦਰਬਾਰ, ਜਿਹਦੇ ਨਾਲ ਕੀ ਹੋਵੇ, ਜਿਹਦੇ ਨਾਲ ਉਹਦਾ ਦਰਬਾਰ ਜਿਹੜਾ ਹੈ ਦਿਸੇ। ਫਿਰ ਕੀ ਅੱਗੇ ਰੱਖੀਐ ਜਿਤ ਦਿਸੈ ਦਰਬਾਰ, ਮੋਹ ਕੀ ਬੋਲਣ ਬੋਲੀਐ। ਮੋਹ ਮੂੰਹ ਹੁੰਦਾ ਹੈ, ਮੋਹ, ਮੋਹ ਦਾ ਅਰਥ ਮੂੰਹ, ਮੋਹ ਤੋਂ, ਮੂੰਹ ਤੋਂ। ਮੋਹ ਕੇ ਕਿਹੜਾ, ਬੋਲਣ ਬੋਲੀਐ, ਕਿਹੜਾ ਬੋਲ ਬੋਲਾਂ। ਜਿਤ ਸੁਣ ਤਰੇ ਪਿਆਰ। ਕਹਿੰਦੇ ਮੈਂ ਕਿਹੜਾ ਬੋਲ ਬੋਲਾਂ ਜਿਸ ਨਾਲ, ਜਿਹਨੂੰ ਸੁਣਨ ਨਾਲ, ਜਿਹਨੂੰ ਸੁਣਨ ਕਰਨ ਨਾਲ ਸੁਣ ਤਰੇ ਪਿਆਰ, ਧਰੇ ਮਤਲਬ ਪੈ ਜਾਵੇ ਪਿਆਰ, ਉਹਦੇ ਨਾਲ ਜਿਹੜਾ ਮੇਰਾ ਪਿਆਰ ਪੈ ਜਾਵੇ। ਅੰਮ੍ਰਿਤ ਵੇਲਾ ਸੱਚ ਨਾਉ। ਹੁਣ ਗੁਰੂ ਸਾਹਿਬ ਦਾ ਜਵਾਬ ਦੇ ਰਹੇ ਨੇ। ਹੁਣ ਇਹ ਭੇਟਾ ਕੀ ਰੱਖਣੀ ਹੈ ਫਿਰ? ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਕਹਿੰਦੇ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲਾ ਤਿੰਨ ਤੋਂ ਪੰਜ ਤੱਕ ਲੈ ਸਕਦੇ ਹਾਂ ਸਵੇਰ ਦੇ, ਮਤਲਬ ਜਿਸ ਸਮੇਂ ਸੂਰਜ ਦੀ ਟਿੱਕੀ ਨਹੀਂ ਚੜ੍ਹੀ ਹੁੰਦੀ। ਅੰਮ੍ਰਿਤ ਵੇਲਾ ਸੱਚ ਨਾਉ, ਸੱਚੇ ਨਾਮ ਵਡਿਆਈ ਵਿਚਾਰ, ਉਹਦੇ ਸੱਚੇ ਨਾਮ ਦੀ ਸ਼ੋ ਵਿਚਾਰ ਕਰਨੀ, ਅਰਥਾਤ ਪ੍ਰੇਮ ਪਾਠ ਪਾਠ ਕਰਨਾ ਜਾਂ ਕਿਸੇ ਦੇ ਗੁਣਾਂ ਨੂੰ ਗ੍ਰਹਿਣ ਕਰਨਾ, ਭਗਤੀ ਕਰਨੀ।
ਇਹ ਉਹਦਾ ਆਪਾਂ ਕਹਿੰਦਾ ਫੇਰ ਕੀ ਅੱਗੇ ਰੱਖੀਏ ਜਿੱਤ ਤਿਸੈ ਦਰਬਾਰ, ਵੀ ਕੀ ਕੰਮ ਕਰਨਾ ਜਿਹੜਾ ਉਹਦਾ ਦਰਬਾਰ ਦੱਸੇ। ਗੁਰੂ ਸਾਹਿਬ ਨੇ ਸਾਨੂੰ ਜਵਾਬ ਦਿੱਤਾ ਫਿਰ ਵੀ ਅੰਮ੍ਰਿਤ ਵੇਲੇ ਉੱਠੋ ਤੇ ਉਹਦੇ ਪਰਮਾਤਮਾ ਦੇ ਨਾਮ ਦੀ ਆਰਾਧਨਾ ਕਰੋ। ਦੇਖੋ ਹੁਣ ਅੰਮ੍ਰਿਤ ਵੇਲੇ ਗੁਰੂ ਸਾਹਿਬ ਨੇ ਕਿਉਂ ਕਿਹਾ? ਗੁਰੂ ਸਾਹਿਬ ਕੋਈ ਵੀ ਵੇਲਾ ਕਹਿ ਸਕਦੇ ਸੀ, ਅੱਠ ਪਹਿਰ ਨੇ ਸਾਡੇ ਕੋਲ, ਚੌਵੀ ਘੰਟੇ ਸਾਡੇ ਕੋਲ, ਗੁਰੂ ਸਾਹਿਬ ਨੇ ਅੰਮ੍ਰਿਤ ਵੇਲਾ ਹੀ ਕਿਉਂ ਕਿਹਾ? ਇਹ ਕਾਰਨ ਹੈ ਵੀ ਜਿਹੜਾ ਅੰਮ੍ਰਿਤ ਵੇਲੇ ਸਮੇਂ ਬੰਦਾ ਜਿਹੜਾ ਏ ਉਹ ਜਿਹੜੇ ਵਿਕਾਰਾਂ ਤੋਂ, ਨਿੱਜੀ ਕੰਮਕਾਰਾਂ ਤੋਂ ਜਾਂ ਸੰਸਾਰਕ ਕੰਮਕਾਰਾਂ ਤੋਂ, ਸੰਸਾਰ ਸਮਾਜਿਕ ਤੋਂ ਹਟਿਆ ਹੁੰਦਾ, ਉਹਦੇ 'ਚ ਰੁਝਿਆ ਨਹੀਂ ਹੁੰਦਾ, ਹਟਿਆ। ਇਸ ਕਰਕੇ ਗੁਰੂ ਸਾਹਿਬ ਨੇ ਅੰਮ੍ਰਿਤ ਵੇਲਾ ਚੂਜ਼ ਕੀਤਾ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿੱਚ, ਉਹਦੀ ਵਡਿਆਈ ਕਰੋ, ਵਡਿਆਈ ਦੀ ਉਹਦੀ ਵਿਚਾਰ ਕਰੋ, ਵਡਿਆਈ ਦਾ ਸ਼ੋਭਾ ਵਿਚਾਰ ਮੋ ਉਹਦੀ ਵਿਚਾਰ ਕਰਨੀ। ਕਰਮੀ ਫਿਰ ਹੋਏਗਾ ਕਿ ਕਰਮੀ ਆਵੈ ਕੱਪੜਾ, ਕਰਮੀ ਆਵੈ ਕੱਪੜਾ, ਕਰਮੀ ਦਾ ਪ੍ਰਭੂ ਦੀ ਮਿਹਰ ਨਾਲ, ਪ੍ਰਭੂ ਦੀ ਮਿਹਰ ਨਾਲ। ਕਰਮੀ ਆਵੈ ਕੱਪੜਾ, ਕੱਪੜਾ ਦਾ ਅਰਥ ਹੁੰਦਾ ਹੈ ਤੁਸੀਂ ਪ੍ਰੇਮ ਦੀ ਪਟੋਲੀ, ਪਟੋਲੀ। ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ, ਨਦਰੀ ਆਜ਼ਾਦ ਨਜ਼ਰ। ਕਹਿੰਦੇ ਇਸ ਤਰ੍ਹਾਂ ਪ੍ਰਭੂ ਦੀ ਮਿਹਰ ਨਾਲ ਮੈਂ ਸਿਫਤ ਰੂਪ ਪਟੋਲਾ, ਮੈਂ ਦੱਸਿਆ ਨਾ ਵੀ ਪਟੋਲਾ ਉਹਦੀ ਪ੍ਰੇਮ ਦਾ, ਸਿਫਤ ਰੂਪ ਪਟੋਲਾ, ਉਸ ਦੀ ਕਿਰਪਾ ਦ੍ਰਿਸ਼ਟੀ ਨਾਲ ਕੂੜ ਦੀ ਪਾਲ, ਕੂੜ ਦੀ ਪਾਲ ਆਪਾਂ ਪਾਲ ਦਾ ਅਰਥ ਹੁੰਦਾ ਹੈ ਜਿਹੜਾ ਅੱਗੇ ਤੁਹਾਡੇ ਨਾਲ ਸਾਂਝ ਪਾਈ ਸੀ ਕੰਧ, ਮੈਂ ਕੂੜ ਦੀ ਵਾਲ ਟੁੱਟ ਜਾਵੇ ਤੇ ਮੇਰੇ ਰੱਬ ਨਾਲ ਪ੍ਰਾਪਤੀ ਹੋ ਜਾਵੇ। ਨਦਰੀ ਮੋਖ ਦਵਾਰ, ਦਵਾਰ ਹੁੰਦਾ ਦਵਾਰ, ਕਹਿੰਦੇ ਉਹਦੇ ਸਾਹਮਣੇ ਜਿਹੜਾ ਮੈਂ ਦਰਸ਼ਨ ਹੋ ਜਾਣ ਉਹ ਉਹਦੇ ਮੈਨੂੰ ਮਤਲਬ ਉਹਦੇ ਉਹਦੇ ਨਾਲ ਮੇਰਾ ਮਿਲਾਪ ਹੋ ਜਾਵੇ। ਨਾਨਕ ਇਵੇਂ, ਇਵੇਂ ਨਹੀਂ ਕਹਿਣਾ, ਈੜੀ ਹੈ, ਇਵੇਂ ਜਾਣੀਐ, ਇਵੇਂ ਤਾਂ ਇਸ ਤਰ੍ਹਾਂ ਕਹਿੰਦੇ, ਇਸ ਤਰ੍ਹਾਂ ਨਾਨਕ ਇਵੇਂ ਜਾਣੀ, ਇਸ ਤਰ੍ਹਾਂ ਜਾਣੀਐ ਸਭ ਆਪੇ ਸੱਚਿਆਰ। ਉਹ ਕਹਿੰਦੇ ਸਭ ਜਗ੍ਹਾ ਹੀ ਭਰਪੂਰ ਹੈ। ਮੈਂ ਕੁਛ ਪੜ੍ਹ ਕੇ ਨਹੀਂ ਆਏ ਸੀ, ਗਾਵੇ ਕੋ ਤਾਣ ਹੋਵੇ ਕਿਸੇ ਤਾਣ, ਗਾਵੇ ਕੋ ਦਾਤ ਜਾਣੇ ਨਿਸ਼ਾਨ, ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਵਿਖਮ ਚਰ, ਗਾਵੇ ਕੋ ਸਾਜ ਕਰੇ ਤਨ ਕੇ, ਗਾਵੇ ਕੋ ਜੀ ਲੈ ਫਿਰ ਦੇ, ਗਾਵੇ ਕੋ ਜਾਪੇ ਦਿਸੈ, ਹੁਣ ਧਿਆਨ ਦਿਓ, ਗਾਵੇ ਕੋ ਜਾਪੇ ਦਿਸੈ ਦੂਰ, ਗਾਵੇ ਕੋ ਵੇਖੇ ਹਾਦਰਾ ਹਦੂਰ। ਕਈ ਕਹਿੰਦੇ ਵੀ ਦੂਰ ਹੈ, ਕਈ ਕਹਿੰਦੇ ਨੇੜੇ ਹੈ। ਤੇ ਗੁਰਸਾਹਿਬ ਹੁਣ ਇੱਥੇ ਨਿਚੋੜ ਦੱਸਦੇ ਵੀ ਸਾਬ ਨਾਨਕ ਇਵੇਂ ਜਾਣੀ ਸਭ ਆਪੇ ਸੱਚਿਆਰ, ਉਹ ਸਭ ਜਗ੍ਹਾ ਹੀ ਹੈ ਸੱਚਿਆਰ, ਜਿਹੜਾ ਸੱਚਾ ਪਰਮਾਤਮਾ ਸਭ ਜਗ੍ਹਾ ਹੀ ਹੈ, ਨਿਚੋੜ ਦੱਸਦੇ ਆ। ਸੋ ਇਹ ਸੀ ਅੱਜ ਦਾ ਕੰਟੈਂਟ। ਕੱਲ੍ਹ ਨੂੰ ਆਪਾਂ ਅਗਲੀ ਪੌੜੀ ਦੀ ਵਿਚਾਰ ਜਿਹੜੀ ਕਰਾਂਗੇ। ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋਇ। ਕੱਲ੍ਹ ਆਪਾਂ ਇਹਦੀ ਵਿਚਾਰ ਕਰਾਂਗੇ। ਕੱਲ੍ਹ ਨਾ ਹੋ ਸਕੀ ਤਾਂ ਪਰਸੋਂ, ਕਿਉਂਕਿ ਐਤਵਾਰ ਨੂੰ ਘੱਟ ਹੀ ਹੋਵੇਗਾ ਕੰਟੈਂਟ ਆਵੇ, ਬਹੁਤ ਹੀ ਰੇਅਰ ਹੋਵੇਗਾ। ਕੋਸ਼ਿਸ਼ ਜ਼ਰੂਰ ਹੋਵੇਗੀ, ਅਗਰ ਨਹੀਂ ਹੋਇਆ ਪਾਇਆ ਤਾਂ ਆਪਾਂ ਪਰਸੋਂ ਇਸ ਪੌੜੀ ਦੀ ਜਿਹੜੀ ਵਿਚਾਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।